ਹਾਂਜੀ ਜੱਟੋ, ਠੀਕ ਠਾਕ ਹੋ? ਸੋਨੂ ਸੀਤੋ ਵਾਲੇ ਦੀ ਇੱਜ਼ਤ ਨੂੰ ਹੱਥ ਪੈ ਚੁੱਕਿਆ ਆ ਬਾਈ, ਇੱਜ਼ਤ ਲੁੱਟੀ ਗਈ ਸੋਨੂ ਦੀ ਵਿਚਾਰੇ ਦੀ, ਬਹੁਤ ਬੁਰੀ ਹੋਈ, ਬਹੁਤ ਮਾੜੀ ਗੱਲ ਹੈ ਯਾਰ। ਕਰਦੇ ਆ ਚਲੋ ਇਸ ਬਾਰੇ, ਉਸ ਤੋਂ ਪਹਿਲਾਂ ਬਈ ਕੁੜੀਆਂ ਦੀ ਗੱਲ ਕਰਾਂਗੇ। ਕੁੜੀਆਂ ਜਿੰਨਾ ਟਾਈਮ ਬਈ ਪੰਜਾਬ 'ਚ ਇਹੋ ਜਿਹਾ ਕੁਝ ਬੰਦ ਨਹੀਂ ਹੁੰਦਾ, ਇਹਨਾਂ ਦੀਆਂ ਕਰਤੂਤਾਂ ਆਪਾਂ ਇਹਨਾਂ ਦੇ ਖਹਿੜੇ ਨਹੀਂ ਛੱਡਣੇ। ਕਰੜੇ ਕਰਕੇ ਹੱਥ ਪਾ ਲਏ ਆ ਪੂਰੇ, ਤੇ ਬਸ ਵੀਡੀਓ ਸ਼ੇਅਰ ਕਰੀ ਰੱਖੋ, ਇਹਨਾਂ ਦੀ ਤਸੱਲੀ ਕਰਾਈ ਰੱਖਣੀ। ਟਾਈਮ ਇਹ ਸੁਧਰਦੇ ਨਹੀਂ, ਓਨਾ ਟਾਈਮ ਆਪਾਂ ਵੀ ਨਹੀਂ ਸੁਧਰਨਾ। ਇਹ ਕੁੜੀ ਹੁਣ ਸੀਰੀ ਨਾਲ ਵੀਡੀਓ ਬਣਾਈ ਜਾਂਦੀ ਆ, ਦੇਖਣ ਵਾਲੇ ਨੂੰ ਐਂ ਲੱਗਦਾ ਵੀ ਇਹ ਬੰਦਾ ਕੰਮ ਵਾਲਾ ਹਨਾ, ਤੇ ਉਹਦੇ ਨਾਲ ਪਾ ਕੇ ਆਪ ਤਾਂ ਤਿਆਰ ਤਿਉਰ ਹੋ ਕੇ ਉਹਦੇ ਨਾਲ ਲੱਗੀ ਪਈ ਆ ਲੱਕ ਹਿਲਾਉਣ ਜਾਣ ਕੇ, ਸਿਰਫ ਇੱਕ ਵਾਇਰਲ ਹੋਣ ਲਈ। ਇਹਨਾਂ ਨੂੰ ਰਿਸਪੈਕਟ ਨਹੀਂ ਰਹੀ, ਇਹਨਾਂ ਨੂੰ ਆਪਦੀ ਇੱਜ਼ਤ ਨਹੀਂ ਰਹੀ, ਇਹਨਾਂ ਨੇ ਇਹੋ ਜਿਹੀਆਂ ਘਟੀਆ ਘਟੀਆ ਕਰਤੂਤਾਂ ਕਰਨੀਆਂ ਸ਼ੁਰੂ ਕਰਤੀਆਂ। ਇਹਨਾਂ ਦਾ ਹਾਲ ਪਤਾ ਕੀ ਆ, ਉਹ ਵੀ ਮੈਂ ਦੱਸਦਾ ਆ। ਉਸ ਤੋਂ ਅੱਗੇ ਕੁੜੀ ਹੋ ਕੇ ਬੀੜੀਆਂ ਪੀ ਜਾਂਦੀ ਆ। ਹੁਣ ਕੋਈ ਵੀ ਬੰਦਾ ਉੱਠ ਕੇ ਜਿਹੜੇ ਹੈਗੇ ਆ ਵੀ ਕੁੜੀਆਂ ਨੂੰ ਆਜ਼ਾਦੀ ਆ, ਕੁੜੀਆਂ ਭੈਂਦ ਨਹੀਂ, ਇਹ ਕਿਹੋ ਜਿਹੀ ਆਜ਼ਾਦੀ ਆ ਯਾਰ ਵੀ ਮੁੰਡਾ ਵਿਆਹੇ ਵਰੇ ਆ ਜਾਂ ਅਲੱਗ-ਅਲੱਗ ਵੀ ਆ ਤੇ ਕੁੜੀ ਯਾਰ ਬੈਠੀ ਬੀੜੀਆਂ ਪੀ ਜਾਂਦੀ ਹੈ, ਦਾਰੂ ਪੀ ਜਾਂਦੀ ਹੈ ਮੁੰਡੇ ਦੇ ਨਾਲ, ਆਹ ਸਿਸਟਮ ਚੱਲੀ ਜਾਂਦਾ ਆ। ਬਹੁਤ ਭੈਂਦੇ ਯਾਰ ਇਹ ਪੁੱਠੇ ਰਾਹਾਂ ਤੇ ਹੋਏ ਖੜੇ ਆ ਬਈ। ਇਹਨਾਂ ਦੀ ਸਹੁੰ ਲੱਗੇ, ਇਹਨਾਂ ਨੂੰ ਸੱਚੀਓ ਗਾਲਾਂ ਕੱਢਣ ਨੂੰ ਜੀ ਕਰਦਾ, ਤੇ ਜੇ ਇਹ ਬੰਦੇ ਕਿਤੇ ਸਾਹਮਣੇ ਇਹੋ ਜਿਹਾ ਕੁਝ ਕਰਨ ਤੇ ਚੱਪਲ ਲਾਉਣ ਨੂੰ ਜੀ ਕਰਦਾ। ਕੀ ਸਾਬਤ ਕਰਨਾ ਚਾਹੁੰਦੀ ਹੈ ਯਾਰ ਇਹ? ਆਹ ਦੇਖੋ, ਨਿੱਕੀ ਕੁੜੀ ਹੈ, ਜਮਾਂ ਨਿੱਕੀ ਹੈ ਜੇ, ਇਹਨੂੰ ਅਕਲ ਵੀ ਨਹੀਂ ਹੋਣੀ, ਦੁਨੀਆਦਾਰੀ ਦਾ ਵੀ ਇਹਨੂੰ ਪਤਾ ਨਹੀਂ ਹੋਣਾਗਾ ਵੀ ਕੀ ਹੁੰਦੀ ਆ। ਕਿਸੇ ਚੈਨਲ ਵਾਲੇ, ਕਿਸੇ ਪੇਜ ਵਾਲੇ ਨੇ ਇਹ ਫੋਟੋ ਪਾਈ ਹੈ ਤੇ ਉੱਤੇ ਚਲੋ ਹਜੇ ਤਾਂ ਬਹੁਤ ਉਹਨੇ ਰਿਸਪੈਕਟ ਮੈਂ ਸਮਝਦਾ ਇਹਨੂੰ, ਇੱਜ਼ਤ ਸਮਝਦਾ ਜਿਹੜਾ ਕੁਝ ਉਹਨੇ ਇਹ ਵਰਡ ਉਹਨੇ ਲਿਖ ਰੱਖਿਆ ਇਹਦੀ ਫੋਟੋ ਤੇ, ਨਹੀਂ ਤਾਂ ਪੇਜਾਂ ਪੂਜਾਂ ਵਾਲੇ ਬਈ ਵੇਖਦੇ ਨਹੀਂ ਕਿ ਵੀ ਇਹ ਕੁੜੀ ਆ ਜਾਂ ਇਹ ਬੁੜੀ ਆ ਜਾਂ ਇਹਦੀ ਉਮਰ ਛੋਟੀ ਆ, ਇਹਨੂੰ ਮੱਤ ਨਹੀਂ। ਉਹਨਾਂ ਨੇ ਲੋਕਾਂ ਨੇ ਉਹ ਮਾਂ ਭੈਣ ਦੀਆਂ ਗਾਲਾਂ ਉੱਤੇ ਲਿਖ ਦੇਣੀਆਂ ਹੁੰਦੀਆਂ। ਯਾਰ ਸਿਸਟਮ ਹਿੱਲ ਗਿਆ। ਮੈਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਬਈ, ਮੈਨੂੰ ਨਹੀਂ ਇਹਨਾਂ ਦੀ ਇਹਨਾਂ ਦੀ ਗੱਲ ਸਮਝ ਆਉਂਦੀ ਵੀ ਇਹ ਕਿਉਂ ਐਂ ਕਰਦੇ ਆ। ਮੈਨੂੰ ਕੋਈ ਵੀ ਬੰਦੇ ਨੂੰ ਕਿਸੇ ਨੂੰ ਸਮਝ ਹੋਈ, ਮੈਨੂੰ ਜ਼ਰੂਰ ਬਈ ਕਮੈਂਟ ਕਰਕੇ ਦੱਸਿਓ ਜੇ ਵੀ ਇਹ ਕੁੜੀਆਂ ਕੀ ਸਾਬਤ ਕਰਨੀਆਂ ਕਰਨਾ ਚਾਹੁੰਦੀਆਂ ਆ। ਹੁਣ ਆਹ ਹਾਲ ਆ ਯਾਰ ਇਹਦੇ ਕੋਈ, ਐਵੇਂ ਖੜਨ ਦਾ ਕੀ ਮਤਲਬ ਆ? ਐਵੇਂ ਹੁਣ ਐਂ ਖੜਨ ਦਾ ਕੀ ਮਤਲਬ ਆ ਯਾਰ, ਮੈਨੂੰ ਦੱਸੋ ਜੀ, ਮੈਨੂੰ ਮਾੜਾ ਜਿਹਾ ਸਮਝਾਓ ਜੀ। ਮੈਨੂੰ ਨਹੀਂ ਪਤਾ ਹੈਗਾ ਵੀ ਇਹ ਕਿਉਂ ਐਂ ਖੜਦੀਆਂ। ਗੱਲ ਤਾਂ ਫਿਰ ਲੋਕਾਂ ਦੀ, ਹੁਣ ਜੇ ਮੈਂ ਗੱਲ ਕਰੂੰਗਾ ਨਾ, ਲੋਕਾਂ ਦੀ ਸੋਚ ਆ ਜਾਂਦੀ ਆ ਵੀ ਤੇਰੀ ਸੋਚ ਛੋਟੀ ਆ, ਤੂੰ ਕੱਪੜਿਆਂ ਤੇ ਗੱਲ ਕਰਦਾ। ਇਹ ਕੱਪੜੇ ਹੈਗੇ ਯਾਰ ਘਰੇ ਪਾਉਣ ਵਾਲੇ? ਹਿਸਾਬ ਨਾਲ ਮੇਰੀ ਸੋਚ ਛੋਟੀ ਹੋਊਗੀ ਯਾਰ, ਮੇਰੇ ਹਿਸਾਬ ਨਾਲ ਜਿਹੜੀ ਚੀਜ਼ ਗਲਤ ਆ ਉਹ ਗਲਤ ਆ। ਨਹੀਂ ਯਾਰ, ਇਹੋ ਜਿਹੀਆਂ ਕਰਤੂਤਾਂ ਇਹ ਕਿਉਂ ਕਰਦੀਆਂ? ਇਹਨਾਂ ਦੇ ਮਾਂ ਪਿਓ ਨੂੰ ਅਕਲ ਨਹੀਂ ਹੈਗੀ ਕਿ ਫਿਰ ਉਹ ਵੀ ਓਨੇ ਕਸੂਰਵਾਰ ਆ। ਗੇਟ 'ਚ ਖੜੀ ਆ ਉਹਦੇ ਘਰ ਦੇ 'ਚ, ਜੁੱਤੀਆਂ ਨਹੀਂ ਲਾਹ ਕੇ ਇਹਦੇ ਤੋਂ ਇਹਦੇ ਵੱਜਦੀਆਂ। ਆਪਦੀਆਂ ਕੁੜੀਆਂ ਜਿਹੜੀਆਂ ਪੰਜਾਬ ਤੋਂ ਬਾਹਰ ਜਾ ਵੜੀਆਂ ਨਾ ਬਈ ਯਾਰ, ਇੰਨੀ ਉਹਨਾਂ ਨੇ ਸ਼ਰਮੀ ਆ ਨਾ ਜਿਹੜੀ ਉਹਨਾਂ ਨੇ ਸਿਰੇ ਤੇ ਰੱਖ ਲਈ ਆ, ਜਮਾਂ ਆਪਦੇ ਸਿਰ ਦੇ ਉੱਤੇ ਰੱਖ ਕੇ ਤੁਰਦੀਆਂ ਆ। ਇਹ ਨਹੀਂ ਸੋਚਦੀਆਂ ਗੀਆਂ ਵੀ ਜਿਹੜੀਆਂ ਕੁੜੀਆਂ ਬਾਹਰ ਗਈਆਂ ਉਹਨਾਂ ਦੇ ਮਾਂ ਪਿਓ ਨੇ ਜਾਂ ਉਹਦੇ ਸਹੁਰਿਆਂ ਨੇ ਕੀ ਕੁਛ ਕਰਕੇ ਉਹਨੂੰ ਭੇਜਿਆ ਹੋਊਗਾ। ਜਾ ਕੇ ਇਹਨਾਂ ਨੇ ਕੁੱਤੇ ਕੰਮ ਸ਼ੁਰੂ ਕਰ ਰੱਖਿਆ। ਆਹ ਕੁੜੀ ਆ, ਪੰਜਾਬ ਦੀ ਆ, ਸਿਮਰਨ ਇਹਦਾ ਨਾਮ ਆ, ਤੇ ਯੂਕੇ 'ਚ ਰਹਿੰਦੀ ਆ, ਤੇ ਉੱਥੇ ਜਾ ਕੇ ਇਹ ਭਈਏ ਨਾਲ ਲਾਈਵ ਹੁੰਦੀ ਆ ਤੇ ਡਬਲ ਮੀਨਿੰਗ ਗੱਲਾਂ ਕਰਦੀ ਆ।
एडिट कर लेना भाई।
नहीं वायरल होगी भाई, मुझे जब तक फीलिंग नहीं आएगी तब तक वो वायरल नहीं होनी।
ਜਾਂ ਕੁੱਤਾ ਭਈਆ ਸੜਿਆ ਵਿਆ ਆਹ ਇਹਨੂੰ ਦੱਸਦਾ ਆ ਵੀ ਤੂੰ ਆਹ ਗੱਲਾਂ ਬੋਲ ਜਾਂ ਐਦਾਂ ਹੋ ਕੇ ਬੈਠ, ਆਹ ਐਦਾਂ ਕਰਕੇ ਫੇਰ ਵੀਡੀਓ ਵਾਇਰਲ ਹੋਊਗੀ। ਕੱਲਾ ਭੈਣ ਦਿਆਂ ਯਾਰਾਂ ਨੂੰ ਵਿਊਆਂ ਨਾਲ ਚੱਕਰ ਰਹਿ ਗਿਆ ਮੇਰੇ ਸਾਲੇ ਚਗਲ। ਪਿੱਛੇ ਉਹਨੂੰ ਆਖੀ ਜਾਂਦੇ ਆ ਵੀ ਤੂੰ ਲੀੜੇ ਲਾ ਦੇ, ਤੇ ਉਹ ਲਾਉਣ ਨੂੰ ਤਿਆਰ ਹੋਈ ਖੜੀ ਆ ਵੀ ਮੈਂ ਆਹ ਆਪਦਾ ਝੱਗਾ ਆ ਥੱਲੇ ਕਰ ਲੂੰਗੀ, ਫੇਰ ਵੀਡੀਓ ਵਾਇਰਲ ਹੋਊਗੀ। ਬੰਦਿਆਂ ਦੀ ਸੋਚ ਦੇਖੋ ਯਾਰ, ਤੂੰ ਪੜਨ ਗਈ ਹੋਏਂਗੀ, ਉੱਥੇ ਕੰਮ ਕਾਰ ਕਰਨ ਗਈ ਆ, ਤੂੰ ਉਹ ਕਰ, ਤੂੰ ਗਾਂਹ ਯਾਰ ਵਿਆਹ ਨਹੀਂ ਕਰਾਉਣਾ, ਤੂੰ ਤੇਰੀ ਵਿਆਹ ਵਾਲੀ ਉਮਰ ਹੋਈ ਪਈ ਹੈ, ਕਿੰਨਾ ਕੁ ਟਾਈਮ ਹੋਰ ਖੜ ਜਾਣਗੇ ਘਰ ਦੇ ਜਾਂ ਤੂੰ ਖੜ ਜਾਏਂਗੀ, ਦੋ ਸਾਲ ਚਾਰ ਸਾਲ। ਭੈਣ ਤੇਰੀਆਂ ਤੇਰੀਆਂ ਸੱਜਰੀਆਂ ਕਰਤੂਤਾਂ ਦਾ ਕਿਸੇ ਨੇ ਐਕਸੈਪਟ ਵੀ ਨਹੀਂ ਕਰਨੀਆਂ ਹੈਗੀਆਂ ਕਿਸੇ ਵੀ ਮੁੰਡੇ ਨੇ। ਮੀਨਿੰਗ ਗੱਲਾਂ ਕਰਦੇ ਇਹ ਬਈ, ਡਬਲ ਮੀਨਿੰਗ। ਹੁਣ ਮੈਂ ਜੇ ਦੱਸਾਂ ਵੀ ਕੋਈ ਇਹੋ ਜਿਹੇ ਵਰਡ ਯੂਜ਼ ਕਰਦੇ ਆ ਜਿਹੜੇ ਮੰਡੀਰ 'ਚ ਐਂ ਲੱਗੇ ਵੀ ਹਾਂ ਇਹ ਗਲਤ ਪਾਸੇ ਵਾਲੇ ਹੀ ਆ। ਗੱਲ ਇਹਨਾਂ ਨੇ ਕਰਨੀ ਆ ਪਲੇਨ ਵੀ ਹਾਂ ਸਾਫ਼ ਸੁਥਰੀ ਆ, ਪਰ ਉਹ ਗੱਲ ਦੇ ਜਿਹੜੇ ਮੀਨਿੰਗ ਆ ਜਾਂ ਮਤਲਬ ਆ ਉਹ ਗੰਦ ਕਰਕੇ ਵੀਡੀਓ ਵਾਇਰਲ ਹੁੰਦੀਆਂ ਤੇ ਉਹ ਵਾਇਰਲ ਹੋਣ ਵਾਲਾ ਹੀ ਇਹਨਾਂ ਦੇ ਵਿਊਆਂ ਵਾਲਾ ਕੀੜਾ ਭੈਣ ਦੇ ਇਹਨਾਂ ਦੇ ਗਿੱਠ ਗਿੱਠ ਦੇ। ਇਹੀ ਕੁੜੀ ਪੰਜਾਬੀ ਸੂਟ ਪਾ ਕੇ ਤੇ ਬਾਹਰ ਆਉਣ ਦਾ ਹੀ ਤਰੀਕਾ ਦੱਸਣ ਲੱਗ ਪਏ ਨਾ ਵੀ ਆਹ ਰੂਲ ਹੋਈ ਜਾਂਦੇ ਆ, ਆਹ ਇੱਦਾਂ ਕੁਛ ਹੋਈ ਜਾਂਦਾ, ਨਵੇਂ ਰੂਲ ਉੱਧਰਲੇ ਲੋਕਾਂ ਨੂੰ ਦਿਖਾਉਣ ਲੱਗ ਪਏ। YouTube ਤੇ ਚੈਨਲ ਖੋਲ੍ਹਦੇ ਇਹਨੂੰ ਕਮਾਈ ਹੋਵੇ ਨਾਲੇ ਤੇ ਲੋਕਾਂ ਨੇ ਵਾਧੂ ਐਪਰੀਸ਼ੀਏਟ ਕਰਨਾ ਹੈ ਬੰਦਿਆਂ ਤਰ੍ਹਾਂ ਕਰੇ ਤਾਂ। ਕੁੱਤਾ ਭਈਆ ਭੈਣ ਦੇ ਯਾਰਾਂ ਨੇ ਸਿਲੈਕਟ ਕਰ ਰੱਖੀ, ਜਿਹਦੇ ਨਾਲ ਇਹ ਗੰਦੀਆਂ ਗੱਲਾਂ, ਘਟੀਆ ਸੋਚਾਂ, ਘਟੀਆਂ ਗਾਲਾਂ ਉੱਥੇ ਕੱਢੀ ਜਾਂਦੀ ਰਹਿੰਦੀ ਆ ਲਾਈਵ ਹੋ ਕੇ। ਤੇ ਯਾਰ ਇਹਦੇ ਮਾਂ ਪਿਓ ਦਾ ਪਿੰਡ, ਇਹਦਾ ਏਰੀਆ, ਮੈਂ ਨਾ ਖਤਮ ਆ ਯਾਰ ਬੰਦੇ, ਤੁਸੀਂ ਕਹਿਣ ਜੋਗੇ ਹੀ ਹੈ ਨਹੀਂਗੇ ਉਹਨੂੰ ਯਾਰ। ਬੇੜਾ ਗਰਕ ਹੋ ਗਿਆ ਇਹਨਾਂ ਦਾ ਮੇਰਿਆਂ ਸਾਲਿਆਂ ਦਾ, ਜਮਾਂ ਯਾਰ ਖਤਮ ਹੋ ਗਿਆ ਕੰਮ ਇਹਨਾਂ ਦਾ। ਹਿਸਾਬ ਪਤਾ ਕੀ ਆ, ਆਹ ਬਿੱਲੀ ਵਾਲਾ ਇਹ ਹਿਸਾਬ ਹੋ ਗਿਆ ਇਹਨਾਂ ਦਾ। ਇਹਨਾਂ ਨੂੰ ਕੋਈ ਮਤਲਬ ਨਹੀਂ, ਦੁਨੀਆ ਗਾਲਾਂ ਕੱਢੀ ਜਾਂਦੀ ਹੈ, ਚਪੇੜਾਂ ਮਾਰੀ ਜਾਂਦੀ ਹੈ। ਇਹਨਾਂ ਇਹਨਾਂ ਨੇ ਚਪੇੜਾਂ ਖਾ ਕੇ ਫਿਰ ਥੱਲੇ ਡਿੱਗਣਾ ਆ, ਲੱਤਾਂ ਬਾਹਾਂ ਸਿਰ ਢੂਈ ਜਿਹੜਾ ਕੁਛ ਮਰਜ਼ੀ ਭੰਨਿਆ ਜਾਵੇ, ਉੱਤੋਂ ਦੀ ਹੋ ਕੇ ਫਿਰ ਉਸੇ ਪੌੜੀ ਚੜ੍ਹਨਾ ਆ, ਫਿਰ ਦੰਦ ਕਢਾਉਣੇ ਆ। ਨਾਲੇ ਪਤਾ ਆ ਵੀ ਦੰਦ ਨਿਕਲੀ ਜਾਂਦੇ ਆ ਸਾਡੇ, ਟੁੱਟੀ ਜਾਂਦੀਆਂ ਆ, ਪਰ ਇਹਨਾਂ ਨੂੰ ਸਵਾਦ ਆਉਂਦਾ ਉਹ ਹੱਡੀਆਂ ਤੜਾਉਣ ਦਾ। ਹੁਣ ਮੈਂ ਬੋਲੀ ਜਾਂਦਾ ਇਹਨਾਂ ਦੇ ਕਿਸੇ ਵੀ ਬੰਦੇ ਦਾ, ਮੈਂ ਨਾ ਤੁਸੀਂ ਲੱਖ ਵੀਡੀਓ ਵਾਇਰਲ ਕਰ ਲਓ, ਕਿਸੇ ਦੇ ਸਿਰ ਤੇ ਜੂੰ ਸਰਕ ਗਈ ਤਾਂ ਕਹਿ ਦਿਓ ਜੀ। ਕਰਨਾ ਨਹੀਂਗਾ ਆਪਾਂ ਇਹਨਾਂ ਨੂੰ ਸੁਧਾਰ ਕੇ ਹਟਾਂਗੇ। ਇਹਨਾਂ ਨੂੰ ਭੈਣ ਦਿਆਂ ਯਾਰਾਂ ਨੂੰ ਕਿਤੇ ਸਾਹਮਣੇ ਟੱਕਰਨ ਲੱਗ ਪੈਣਗੇ ਨਾ, ਇਹੋ ਜਿਹੀ ਕਰਤੂਤ ਕਰਨ ਕਿਤੇ ਸਾਹਮਣੇ ਆ ਕੇ ਯਾਰ। ਬਈ ਯਾਰ ਬਹੁਤ ਘਟੀਆ ਕੰਮ ਹੈ ਇਹਨਾਂ ਦਾ, ਬਹੁਤ ਹੀ ਜ਼ਿਆਦਾ। ਹੁਣ ਇਹਨਾਂ ਦਾ ਖਹਿੜਾ ਛੱਡਦੇ ਆ, ਪਰ ਉਵੇਂ ਨਹੀਂ ਮੈਂ ਇਹਨਾਂ ਦਾ ਖਹਿੜਾ ਛੱਡਣਾ, ਇਹਨਾਂ ਦੀ ਸਾਰਿਆਂ ਦੀ ਮਾਂ ਭੈਣ ਇੱਕ ਕਰੂੰਗਾ ਜੇ ਇਹ ਨਾ ਹਟੇ ਤਾਂ। ਅੱਗੇ ਆਉਂਦੇ ਆਪਾਂ ਸੋਨੂ ਤੇ। ਬਈ ਸੋਨੂ ਦੀ ਇੱਜ਼ਤ ਲੁੱਟੀ ਗਈ, ਮੈਂ ਤਾਂ ਕਿਹਾ ਕਿਉਂਕਿ ਆਹ ਕੁੜੀ ਦੇਖੋ,
อยากเป็นตัวฉันคนเดิมอย่าเติมอะไรลงไป ฉันเคยเหนื่อย
ਜੇ ਇਹ ਸੋਨੂ ਵਾਇਰਲ ਨਾ ਹੁੰਦਾ, ਸੋਨੂ ਨੂੰ ਕੋਈ ਵੀ ਜਾਣਦਾ ਨਾ ਹੁੰਦਾ, ਸੋਨੂ ਦੀਆਂ ਵੀਡੀਓ ਨਾ ਪੈਂਦੀਆਂ ਹੋਈਆਂ, ਇਹ ਕੁੜੀ ਨੇ ਐਂ ਦੱਸੋ ਬੈਠਣ ਦੇਣਾ ਸੀ ਸੋਨੂ ਨੂੰ ਐਂ ਸਿਰ ਰੱਖ ਕੇ ਆਪਦੇ ਮੋਢੇ ਤੇ? ਕਦੇ ਨਹੀਂ ਬੈਠਣ ਦੇਣਾ ਸੀ। ਗਿਰੀ ਹੋਈ ਸੋਚ ਹੈ ਇਹਨਾਂ ਦੀ। ਸੋਨੂ ਉਹ ਵਿਚਾਰਾ ਬੰਦਾ ਭਗਤ ਆ, ਉਹਨੂੰ ਇੰਨਾ ਪਤਾ ਨਹੀਂਗਾ ਵੀ ਮੈਨੂੰ ਇਹ ਯੂਜ਼ ਕਰੀ ਜਾਂਦੇ ਬੈੱਡ ਤੇ। ਇਹ ਮੈਂ ਨਾ ਸੋਨੂ ਦੇ ਨੇੜੇ ਵੀ ਲੱਗ ਜਾਂਦੀ ਤਾਂ ਮੈਨੂੰ ਤੁਸੀਂ ਤਾਂ ਕਹਿ ਦਿੰਦੇ ਉਹਨੂੰ। ਹੁਣ ਬੈੱਡ ਤੇ ਪਾਈ ਖੜੀ ਹੈ ਸੋਨੂ ਨੂੰ ਆਪਦੇ ਨਾਲ।
ਸਿਰਫ ਇੱਕ ਵਾਇਰਲ ਹੋਣ ਲਈ। ਕੋਈ ਮੈਂ ਇਹਨੂੰ ਕੁੜੀ ਨੂੰ ਜਾਣਦਾ ਨਹੀਂ, ਤੁਸੀਂ ਵੀ ਨਹੀਂ ਵੇਖੀ ਹੋਣੀ ਕਦੇ। ਆਹ ਇਹਦੀ ਆਈਡੀ ਆ, ਫੇਕ ਫਾਲੋਅਰ ਭੈਣ ਦੇ ਨੇ ਸਾਰੇ। ਜਿੰਨੀਆਂ ਸੋਨੂ ਨੇ ਇਹਨੇ ਵੀਡੀਓ ਪਾਈਆਂ ਨਾ, ਜਿਹੜੀਆਂ ਜਿਹੜੀਆਂ ਸੋਨੂ ਆ ਵਿੱਚ, ਤੇ ਉਹ ਵੀਡੀਓ ਮਿਲੀਅਨਾਂ ਚ ਗਈਆਂ, ਸਿਰਫ ਇੱਕ ਵਿਊਆਂ ਕਰਕੇ ਹੁਣ ਸੋਨੂ ਨੂੰ ਨਾਲ ਚੱਕੀ ਫਿਰਦੀ ਆ। ਵੀਡੀਓ ਤੁਸੀਂ ਕੱਢ ਕੇ ਦੇਖ ਲਓ ਜੇ, ਫੇਕ ਫਾਲੋਅਰ ਆਪ ਚੱਲੀ ਜਾਂਦੇ ਹੋਣੇ ਨਾਲ ਸਾਰੀ। ਮੈਂ ਸਰਚ ਕੀਤੀ, ਇਹ ਸਾਰੇ ਘਟੀਆ ਲੋਕ ਭੈਣ ਦੇ ਯਾਰ। ਬੰਦੇ ਭਗਤ ਆ, ਉਹਨਾਂ ਨੂੰ ਯੂਜ਼ ਕਰਕੇ ਆਪ ਵਾਇਰਲ ਹੋ ਜਾਂਦੇ। ਪਰ ਮੈਂ ਤੁਹਾਨੂੰ ਦੱਸ ਦਿਆਂ, ਤੁਹਾਡੀਆਂ ਜੜ੍ਹਾਂ ਨਾ ਹੁੰਦੀਆਂ ਨਾ, ਉਹ ਤੁਹਾਡੀਆਂ ਹੈ ਨਹੀਂ। ਭਗਤ ਬੰਦਿਆਂ ਨੂੰ ਸਿਰਫ ਯੂਜ਼ ਕਰਦੇ ਆ ਆਪਦੇ ਵਿਊਆਂ ਲਈ। ਤੁਸੀਂ ਡਿੱਗੇ ਹੀ ਹੁੰਨੇ ਆ, ਤੂੰ ਕੋਈ ਮਾੜੀ ਜਿਹੀ ਹਵਾ ਆ ਗਈ, ਤੁਸੀਂ ਜਾ ਪੈਣਾ ਆ। ਇੱਕ ਸੋਨੂ ਕਰਕੇ ਤੈਨੂੰ ਵਿਊ ਆ ਜਾਣਗੇ ਚਾਰ ਦਿਨ, ਜਿੰਨੇ ਦਿਨ ਸੋਨੂ ਤੇਰੇ ਨਾਲ ਆ। ਤੇਰਾ ਚੱਜ ਦਾ ਕੰਟੈਂਟ ਨਹੀਂ ਨਾ ਹੋਇਆ, ਚੱਜ ਦਾ ਕੰਮ ਤੂੰ ਨਹੀਂ ਕੀਤਾ, ਤੂੰ ਕਦੇ ਵੀ ਨਹੀਂ ਅੱਗੇ ਵਧ ਸਕਣਾ। ਉਹਦੀਆਂ ਕਰਤੂਤਾਂ ਨਾ ਕਰਿਆ ਕਰੋ। ਉਹ ਬੰਦਾ ਮੈਂ ਨਾ ਯਾਰ, ਜਿਹੜੇ ਉਹਦੇ ਨਾਲ ਦੇ ਵੀ ਆ, ਉਹ ਲਾਹਨਤ ਆ ਉਹ ਬੰਦਿਆਂ। ਇਹ ਕੋਈ ਵਡਿਆਈ ਵਾਲੀ ਗੱਲ ਨਹੀਂ ਬਈ, ਸੋਨੂ ਦੀ ਬੇਇੱਜ਼ਤੀ ਹੈ ਇਸ ਗੱਲ 'ਚ ਵੀ ਕੁੜੀਆਂ ਦੇ ਨਾਲ ਉਹਨੂੰ ਪਾਈ ਖੜੇ ਆ, ਮਜ਼ਾਕ ਬਣੀ ਜਾਂਦਾ ਆ। ਪੇਜਾਂ ਵਾਲੇ ਉਹਦੀ ਪ੍ਰੋਫਾਈਲ ਨੂੰ ਐਂ ਪੇਸ਼ ਕਰੀ ਜਾਂਦੇ, ਸੋਨੂ ਜੋਨੀ ਸੈਂਸ, ਸੋਨੂ ਗੰਦੇ ਗੰਦੇ ਬੰਦਿਆਂ ਨਾਲ ਉਹਨੂੰ ਕੰਪੇਅਰ ਕਰੀ ਜਾਂਦੇ ਆ ਪੇਜਾਂ ਵਾਲੇ, ਮਜ਼ਾਕ ਬਣੀ ਜਾਂਦਾ ਉਹਦਾ। ਜਿਹੜੇ ਉਹਦੇ ਭਰਾ ਬਣੇ ਆ, ਜਿਨ੍ਹਾਂ ਨੇ ਉਹਨੂੰ ਸੋਨੂ ਨੂੰ ਰੱਖ ਰੱਖਿਆ, ਉਹਦੇ ਪੈਸੇ ਖਾਈ ਜਾਂਦੇ ਆ, ਉਹ ਬੰਦੇ ਕੋਲੇ ਖੜ ਕੇ ਦੰਦ ਕੱਢੀ ਜਾਂਦੇ ਆ। ਸੋਨੂ ਨੂੰ ਜਾਂ ਤਾਂ ਹੋਵੇ ਵੀ ਮੈਂ ਕਹਿ ਸਕਾਂ ਵੀ ਸੋਨੂ ਨੂੰ ਹਨਾ ਵੀ ਬਈ ਤੂੰ ਸਮਝ, ਉਹ ਬੰਦਾ ਹੈ ਨਹੀਂ ਯਾਰ ਇੰਨਾ ਦਿਮਾਗ ਉਹਦਾ ਵੀ ਉਹਨੂੰ ਉਹਨੂੰ ਇਹ ਗੱਲਾਂ ਸਮਝ ਆ ਸਕਣ। ਉਹਦੇ ਲਈ ਇਹ ਸਵਾਦ ਆ, ਇਹ ਮਜ਼ੇ ਆ ਵੀ ਹਾਂ ਮੈਂ ਗੱਡੀ 'ਚ ਤੁਰਿਆ ਫਿਰਦਾ, ਮੇਰੇ ਨਾਲ ਕੁੜੀਆਂ ਫੋਟੋਆਂ ਖਿਚਾਈ ਜਾਂਦੀਆਂ ਆ। ਪਰ ਬਹੁਤ ਘਟੀਆ ਗੱਲ ਆ, ਘਟੀਆ ਕਰਤੂਤਾਂ ਆ ਇਹ ਬਈ, ਜਿਹੜੀ ਕੁੜੀ ਆ ਉਹਦੇ ਲਈ ਵੀ ਤੇ ਜਿਹੜੇ ਉਹਦੇ ਨਾਲ ਦੇ ਆ ਉਹਦੇ ਲਈ ਵੀ। ਤੁਸੀਂ ਟਿਕ ਜੋ ਭੈਣ ਦਿਓ ਯਾਰ। ਉਹ ਸੋਨੂ ਵਿਚਾਰਾ ਸ਼ੋਅ ਲਾਉਣ ਗਿਆ ਬਈ ਤੇ ਸੋਨੂ ਗਰਮ ਹੋ ਗਿਆ, ਬੰਦਾ ਗਰਮ ਵੀ ਹੋ ਜਾਂਦਾ। ਸੁਣੋ,
ਦੇ ਤੇਰੇ ਜੱਟ ਨੂੰ ਓ ਬਾਈ ਬਾਈ ਕਹਿੰਦੀ ਓ ਤੇਰੇ ਕੀ ਯਾਰ ਕੀ ਕਮਲ ਪਾਈ ਜਾਂਦੇ ਹੋ? ਕੀ ਯਾਰ ਕਮਲ ਪਾਈ ਜਾਂਦੇ ਹੋ? ਮੇਰਾ ਭਾਜੀ ਮਾੜਾ।
ਹਟਦੇ ਨਹੀਂ ਲੋਕ ਯਾਰ। ਐਡਾ ਤਗੜਾ ਸਟਾਰ ਉੱਥੇ ਗਾਣੇ ਗਾਈ ਜਾਂਦਾ ਤੇ ਸੋਨੂ ਨੂੰ ਫੜ ਫੜ ਕੇ ਕਹਿਣ ਇੱਧਰ ਵੇਖ, ਇੱਧਰ ਵੇਖ, ਉਹ ਅੱਕ ਗਿਆ। ਤਾਂ ਫਿਰ ਸੋਨੂ ਨੇ ਤੇਲ ਸਾਰਿਆਂ ਨੂੰ ਫੇਰ ਟਿਕੇ। ਚਾਹੀਦੀ ਆ ਯਾਰ ਮਾੜੀ ਮੋਟੀ ਆਕੜ ਇੰਨੀ ਕੁ ਹੋਣੀ ਚਾਹੀਦੀ ਹੈ, ਨਹੀਂ ਤਾਂ ਬੰਦੇ ਸਿਰ ਤੇ ਚੜ੍ਹ ਕੇ ਬਹਿੰਦੇ ਆ, ਜਣਾ ਖਣਾ ਹੀ ਫੜ ਕੇ ਬਾਂਹ ਸੋਨੂ ਨੂੰ ਨਹੀਂ ਤਾਂ ਲੈ ਲਈ। ਐਡਾ ਤਕੜਾ ਸਟਾਰ ਆ ਯਾਰ। ਠੀਕ ਆ ਬਈ, ਇਹਨਾਂ ਦੀਆਂ ਕਰਤੂਤਾਂ ਜਿਹਦੇ 'ਚ ਨੱਬੇ ਪਰਸੈਂਟ ਗੱਲ ਪੰਜਾਬ ਦੀ ਆ, ਸਾਰੇ ਪੰਜਾਬੀ ਸੀਗੇ, ਸਾਰੇ ਚਗਲ ਇੱਕੋ ਪਾਸੇ ਲੱਗੇ ਖੜੇ ਆ। ਕੋਈ ਗਲਤ ਬੰਦੇ ਨੂੰ ਚੱਕੀ ਫਿਰਦਾ ਆਪਦੇ ਵਿਊਆਂ ਲਈ, ਕੋਈ ਬੀੜੀਆਂ ਪੀ ਜਾਂਦੀ ਆ, ਕੋਈ ਭਈਏ ਨਾਲ ਬੈਠੀ ਉੱਥੇ ਗੰਦੀਆਂ ਗੱਲਾਂ ਕਰੀ ਜਾਂਦੀ ਆ, ਬਕਵਾਸ ਜਿਹੜੀਆਂ। ਮੈਂ ਨਾ ਮੁੰਡੇ ਮੁੰਡੇ ਵੀ ਆਪਸ 'ਚ ਬੈਠੇ ਹੋਣ ਨਾ ਤਾਂ ਬੰਦਾ ਸੁਣੇ ਤੇ ਯਾਰ ਐਂ ਲੱਗਦਾ ਕੀ ਬੋਲੀ ਜਾਂਦੀ ਆ। ਵਿਚਾਰੇ ਨੂੰ ਉਹਨੂੰ ਇੱਕ ਹਿਸਾਬ ਦਾ ਸੀਰੀ ਬਣਾ ਕੇ ਆਪਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ ਆ ਵੀ ਮੈਂ ਸੀਰੀ ਨਾਲ ਰੀਲਾਂ ਪਾਈ ਜਾਂਦੀ ਆ ਸਿਰਫ ਇੱਕ ਵਿਊਆਂ ਲਈ। ਬਹੁਤ ਯਾਰ ਲੋਕ ਜਮਾਂ ਜ਼ਮੀਰ ਆ ਨਾ ਲੋਕਾਂ ਦੇ ਮਰ ਗਏ, ਖਤਮ ਹੋ ਗਏ ਆ, ਘਟੀਆ ਲੋਕ ਹੋ ਗਏ ਆ ਸਾਲੇ ਚਗਲ। ਵੀਡੀਓ ਜ਼ਰੂਰ ਸ਼ੇਅਰ ਕਰਿਓ ਜੇ ਯਾਰ, ਇਹਨਾਂ ਨੂੰ ਮੈਂ ਛੱਡਦਾ ਨਹੀਂ ਹੈ, ਗੁੱਸਾ ਚੜ੍ਹਦਾ ਬਈ, ਸੱਚੀ ਗੁੱਸਾ ਚੜ੍ਹਦਾ। ਤੁਸੀਂ ਵੀ ਦੱਸਿਓ ਜੇ ਇਹਨਾਂ ਦੀਆਂ ਰੀਲਾਂ ਵੇਖ ਵੇਖ ਕੇ ਜਦੋਂ ਆਈ ਜਾਂਦੀਆਂ ਅੱਗੇ ਇਹੋ ਜਿਹੀਆਂ ਕਰਤੂਤਾਂ ਜਾਂ ਸੋਨੂ ਵਰਗੇ ਬੰਦਿਆਂ ਦੇ ਨਾਲ ਕੋਈ ਮਿਸਯੂਜ਼ ਹੋ ਰਿਹਾ ਆ, ਉਦੋਂ ਦਿਮਾਗ ਖਰਾਬ ਹੁੰਦਾ ਆ। ਹੁਣ ਆਹ ਕੁੜੀਆਂ ਦੀਆਂ ਜਿਹੜੀਆਂ ਵੀਡੀਓ ਤੁਸੀਂ ਦੇਖੀਆਂ, ਤੁਸੀਂ ਦੱਸੋ ਜੀ ਯਾਰ ਨਹੀਂ ਗੁੱਸਾ ਚੜ੍ਹਦਾ ਗਾ? ਵਿੱਚ ਬੰਦੇ ਆ ਜਾਂਦੇ ਆ ਕੁੜੀਆਂ ਨੂੰ ਲੈ ਕੇ ਵੀ ਕੁੜੀਆਂ ਤਾਂ ਆਜ਼ਾਦ ਆ, ਤੁਹਾਡੀ ਸੋਚ ਗੰਦੀ ਆ। ਇਹੋ ਜਿਹੀ ਕਿਹੜੀ ਆਜ਼ਾਦੀ ਆ ਭੈਣ ਦੇਣੀ? ਕੁੜੀ ਮੁੰਡੇ ਇਕੱਠੇ, ਜਿਹੜਾ ਘਰ ਵਾਲਾ ਘਰ ਵਾਲੀ ਆ, ਉਹ ਦੋਨੇ ਬੰਦੇ ਇਕੱਠੇ ਬਹਿ ਕੇ ਦਾਰੂ ਪੀ ਜਾਂਦੇ ਆ, ਕਿਹੜੀ ਆਜ਼ਾਦੀ ਆਣੀ ਆ ਯਾਰ ਤੁਸੀਂ? ਬੜਾ ਤੁਹਾਡਾ ਦਿਮਾਗ ਫਿਰ ਗਿਆ। ਮੈਂ ਤਾਂ ਹੁਣ ਵੀਡੀਓ ਕਰਦੇ ਆਂ ਬਈ ਇੱਥੇ ਹੀ ਖਤਮ। ਜਰੂਰ ਜਰੂਰ ਸ਼ੇਅਰ ਕਰਿਓ ਜੇ ਬਈ, ਲੋਕਾਂ ਦੀਆਂ ਅੱਖਾਂ ਖੁੱਲਣ ਮਾੜੀਆਂ ਮੋਟੀਆਂ, ਦਿਮਾਗ ਕੰਮ ਕਰਨ ਲੱਗੇ ਮੇਰੇ ਸਾਲਿਆਂ ਦਾ। ਚੈਨਲ ਆਪਣਾ ਸਬਸਕ੍ਰਾਈਬ ਕਰ ਲਓ ਤੇ ਜਾਂਦੇ ਜਾਂਦੇ ਮੇਰੇ ਵੱਲੋਂ ਮੇਰੇ ਵੱਲੋਂ ਤੁਹਾਡੇ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਵੀਡੀਓ ਵੇਖਦੇ ਆ, ਸ਼ੇਅਰ ਕਰਦੇ ਆ, ਚੈਨਲ ਸਬਸਕ੍ਰਾਈਬ ਕੀਤਾ ਹੈ ਤੇ ਜਾਂ ਜਿਹੜੇ ਕਰਨਗੇ, ਉਹਨਾਂ ਦੇ ਲਈ ਇੱਕ ਛੋਟਾ ਜਿਹਾ ਤੋਹਫਾ ਆ ਤੇ ਪਰ ਮੈਂ ਕਿਹਾ ਸੋਨੂ ਬਾਈ ਨੂੰ ਇਹ ਤੁਹਾਨੂੰ ਦੇਊਗਾ। ਤੇ ਓਕੇ ਬਾਈ, thank you, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਤੋਹਫਾ ਆ ਜਿਹੜਾ ਜਰੂਰ ਸੁਣ ਕੇ ਜਾਣਾ।
ਪਿਆਰ ਕਰਦਾ ਤੈਨੂੰ ਸੱਚਾ। ਚੱਲ ਠੀਕ ਹੈ ਨਾ, love you too, miss you, bye.